ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕੁਲਦੀਪ ਸਿੰਘ ਭੁੱਲਰ, ਹਰ ਵਰਗ ਦੀ ਆਵਾਜ਼, Kisan Majdoor Ekta ਪੰਜਾਬ। ਸਭ ਨਗਰ ਨਿਵਾਸੀਆਂ ਨੂੰ, ਸਭ ਇਲਾਕਾ ਨਿਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਭ ਨਗਰ ਨਿਵਾਸੀਆਂ, ਇਲਾਕਾ ਵਾਸੀਆਂ, ਪੰਜਾਬ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੋ ਦੋ ਤਿੰਨ ਦਿਨ ਦੇ ਬਾਅਦ ਦੀਵਾਲੀ ਆ ਰਹੀ ਹੈ, ਇਹ ਦੀਵਾਲੀ ਆਪਾਂ ਕਾਲੀ ਮਨਾਉਣੀ ਹੈ, ਕਿਉਂਕਿ ਇਹ ਦੀਵਾਲੀ ਮਨਾਉਣ ਦਾ ਆਪਣੇ ਕੋਲ ਕੋਈ ਅੱਜ ਕੱਲ੍ਹ ਰੀਜ਼ਨ ਨਹੀਂ, ਆਪਣੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ। ਇਸ ਵਾਸਤੇ ਘਰਾਂ ਦੇ ਵਿੱਚ ਤੁਸੀਂ ਬਿਲਕੁਲ ਪਟਾਕੇ ਨਹੀਂ ਚਲਾਉਣੇ, ਖਰਚ ਨਹੀਂ ਕਰਨਾ, ਖਰਚ ਦੀ ਬਚਤ ਹੋਵੇਗੀ ਅਤੇ ਆਪਣਾ ਸ਼ਾਂਤਮਈ ਰੋਸ ਵੀ ਸਰਕਾਰ ਤੱਕ ਪਹੁੰਚੇਗਾ। ਦੂਸਰੀ ਬੇਨਤੀ ਮੱਤੜ ਉਤਾੜ ਤੇ ਵਸਤੀ ਹਜ਼ਾਰਾ ਸਿੰਘ ਵਾਲੀਆਂ ਸੰਗਤਾਂ ਨੂੰ, ਦੀਵਾਲੀ ਵਾਲੇ ਦਿਨ ਚਾਰ ਵਜੇ ਆਪਣੇ ਸਰਕਾਰੀ ਸਕੂਲ ਦੇ ਵਿੱਚ ਮੋਦੀ ਦਾ, ਅੰਬਾਨੀ, ਅਡਾਨੀ ਦਾ ਫਿਰ ਦੁਬਾਰਾ ਪੁਤਲਾ ਫੂਕਿਆ ਜਾਏਗਾ, ਜੋ ਕਿ ਸਭ ਕਿਸਾਨ ਜਥੇਬੰਦੀਆਂ ਵੱਲੋਂ ਹੁਕਮ ਹੋਇਆ ਹੈ ਕਿ ਹਰੇਕ ਪਿੰਡ ਦੇ ਵਿੱਚ ਮੋਦੀ ਦਾ ਦੁਬਾਰਾ ਪੁਤਲਾ ਫੂਕਿਆ ਜਾਵੇ। ਦੋ ਬੇਨਤੀਆਂ ਸੰਗਤਾਂ ਨੂੰ ਇਹ ਸੀ। ਤੀਸਰੀ ਬੇਨਤੀ ਸਭ ਤੋਂ ਜ਼ਰੂਰੀ, ਯੂਰੀਆ ਬਾਜ਼ਾਰ ਦੇ ਵਿੱਚ ਆਈ ਹੋਈ ਹੈ, ਪਰ ਜਿਨ੍ਹਾਂ ਕੋਲ ਪਈ ਹੈ ਉਹ ਮਹਿੰਗੀ ਦੇ ਰਹੇ ਆ ਜਾਂ ਕਿਸ- ਕਿਸਾਨ ਨੂੰ ਲੁੱਟ ਰਹੇ ਆ। ਉਹ ਉਹਨਾਂ ਨੂੰ ਬੇਨਤੀ ਹੈ ਵੀ ਤੁਸੀਂ ਵਪਾਰੀ ਵਰਗ ਆਪਣੇ ਆਪ ਬਾਜ਼ ਆ ਜਾਓ। ਕੋਈ ਵੀ ਕਿਸਾਨ ਕਿਸੇ ਤਰ੍ਹਾਂ ਦੀ ਵੀ ਜਿੱਥੇ ਵੀ ਕਿਤੇ ਯੂਰੀਆ ਵਾਧੂ ਪਈ ਹੈ ਤੇ ਤੁਹਾਨੂੰ ਉਹਦਾ ਕਸਟਮਰ ਨਹੀਂ ਦੇ ਰਿਹਾ, ਉਹ ਦੁਕਾਨਦਾਰ ਨਹੀਂ ਦੇ ਰਿਹਾ, ਤੁਸੀਂ ਸਾਡੇ ਨਾਲ ਸੰਪਰਕ ਕਰੋ, ਅਸੀਂ ਉਹ ਉੱਥੋਂ ਯੂਰੀਆ ਕੱਢ ਕੇ ਜ਼ਿਮੀਂਦਾਰਾਂ ਦੀ ਪੈਲੀ ਤੱਕ ਪਹੁੰਚਾਵਾਂਗੇ। ਸੋ ਇੰਨੀਆਂ ਕੁ ਗੱਲਾਂ ਕਰਦਾ ਖਿਮਾ ਦਾ ਜਾਚਕ। ਇੱਕ ਦਿੱਲੀ ਸਰਕਾਰ ਨੂੰ ਆਖਰੀ ਬੇਨਤੀ, ਬੰਨ੍ਹ ਸਾਡੇ ਸਬਰਾਂ ਦਾ ਟੁੱਟਣ ਵਾਲਾ ਏ, ਝੰਡਾ ਫੇਰ ਬਗਾਵਤ ਵਾਲਾ ਉੱਠਣ ਵਾਲਾ ਏ। ਆਓ ਧਰਤ ਦਿਖਾ ਦਈਏ ਕੁਰਸੀ ਦੇ ਯਾਰਾਂ ਨੂੰ, ਫਿਰ ਵਕਤ ਪਾ ਦਿਆਂਗੇ ਜ਼ਾਲਮ ਸਰਕਾਰਾਂ ਨੂੰ, ਫਿਰ ਵਕਤ ਪਾ ਦਿਆਂਗੇ ਜ਼ਾਲਮ ਸਰਕਾਰਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।